ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕਿੱਦਾਂ ਹੋ ਤੁਸੀਂ ਸਾਰੇ? ਉਮੀਦ ਕਰਦੀ ਹਾਂ ਤੁਸੀਂ ਸਾਰੇ ਜਣੇ ਬਹੁਤ ਵਧੀਆ ਹੋਵੋਗੇ ਤੇ ਆਪਾਂ ਵੀ ਠੀਕ ਹਾਂ ਜੀ। ਤੇ ਇੱਥੇ ਸੀਗਾ ਜੀ ਸਵੇਰ ਨੌਂ ਵਜੇ ਦਾ ਟਾਈਮ ਤੇ ਇੱਥੇ ਆਪਾਂ ਨੀਚੇ ਸਾਰੇ ਕੰਮਕਾਜ ਕਰ ਲਏ ਸੀ ਘਰ ਦੇ। ਕੰਮਕਾਜ ਕਰਕੇ ਤੇ ਬੱਚਿਆਂ ਨੂੰ ਸਕੂਲ ਭੇਜ ਦਿੱਤਾ ਸੀ। ਬੱਚਿਆਂ ਨੂੰ ਸਕੂਲ ਭੇਜ ਕੇ ਫਿਰ ਸਾਰੇ ਆਪਾਂ ਘਰ ਦੇ ਕੰਮ ਕੀਤੇ। ਕੰਮ ਕਰਕੇ ਫਿਰ ਆਪਾਂ ਆ ਗਏ ਸੀਗੇ ਛੱਤ ਤੇ, ਤੇ ਸਰਦਾਰ ਜੀ ਉੱਪਰ ਆਪਣੇ ਦਾਣੇ ਰੱਖ ਚੁੱਕੇ ਰੱਖ ਗਏ ਸੀਗੇ ਤੇ ਉਹਨਾਂ ਨੇ ਕਿਤੇ ਜਾਣਾ ਸੀਗਾ। ਫਿਲਹਾਲ ਅਸੀਂ ਵੈਸੇ ਵੀ ਕਿਤੇ ਜਾਣਾ ਸੀਗਾ ਹੋਰ ਵੀ, ਤੇ ਉਹ ਕਹਿੰਦੇ ਸੀ ਮੈਂ ਆਪਣਾ ਕੰਮ ਖਤਮ ਕਰ ਆਵਾਂ, ਉਹ ਕਿਤੇ ਗਏ ਸੀਗੇ, ਤੇ ਤੂੰ ਆਪਣਾ ਇਹ ਕਰ ਦਾਣੇ ਧੋ ਲਾ। ਮੇਰਾ ਇਹ ਸੀਗਾ ਵੀ ਮੈਂ ਜਲਦੀ ਨਾਲ ਇਹ ਕੰਮ ਨਿਬੇੜ ਲੈਣੀ, ਫਿਰ ਅਸੀਂ ਹੋਰ ਵੀ ਕਿਤੇ ਜਾਣਾ ਸੀਗਾ। ਤੇ ਇੱਥੇ ਆਪਾਂ ਦਾਣੇ ਵਾਸ਼ ਕਰਨ ਲੱਗੇ ਸੀਗੇ। ਦਾਣੇ ਇਹ ਕਾਫੀ ਜ਼ਿਆਦਾ ਮਿੱਟੀ ਸੀ ਇਸ ਦਾਣਿਆਂ ਦੇ ਵਿੱਚ। ਮੈਂ ਸੋਚਿਆ ਜੇ ਇਹਨਾਂ ਨੂੰ ਇੱਦਾਂ ਸਾਫ਼ ਕਰਨ ਲੱਗ ਗਈ, ਉੱਦਾਂ ਪੱਖਾ ਲਾ ਕੇ ਸਾਫ਼ ਕਰਨ ਲੱਗ ਪਈ, ਨਾ ਤਾਂ ਮਿੱਟੀ ਨਿਕਲੂਗੀ ਤੇ ਘੱਟਾ ਜਿਹਾ ਵੈਸੇ ਹੀ ਸੀਗਾ। ਹੁਣ ਤਾਂ ਨਾ ਦਿਲ ਨਹੀਂ ਕਰਦਾ ਹੈਗਾ ਇੱਦਾਂ ਦੀਆਂ ਕੋਈ ਚੀਜ਼ਾਂ ਖਾਣ ਦੇ, ਹਾਲਾਤ ਹੀ ਬਹੁਤ ਖਰਾਬ ਹੋਏ ਪਏ ਨੇ। ਤੇ ਮੇਰੇ ਹਸਬੈਂਡ ਤਾਂ ਬੋਲਦੇ ਨੇ, ਜਿੰਨੀ ਵਾਰੀ ਵੀ ਤੁਸੀਂ ਆਟਾ ਚੱਕੀ 'ਤੇ ਕਣਕ ਭੇਜਣੀ ਹੁੰਦੀ ਨਾ, ਉਨੀ ਵਾਰੀ ਆਪਣਾ ਧੋ ਕੇ ਤੇ ਉਸ ਤੋਂ ਬਾਅਦ ਹੀ ਆਟੇ ਨੂੰ ਪਿਹਾਇਆ ਕਰੋ, ਕਿਉਂਕਿ ਕਾਫੀ ਜ਼ਿਆਦਾ ਤੁਹਾਨੂੰ ਪਤਾ ਹੈ ਦਵਾਈਆਂ ਵਗੈਰਾ ਪੈਂਦੀਆਂ ਨੇ ਕਣਕਾਂ ਨੂੰ ਤੇ ਉੱਪਰੋਂ ਕਾਫੀ ਘੱਟਾ ਵੀ ਹੁੰਦਾ ਵਾ। ਤੇ ਇਸੇ ਲਈ ਜਿੰਨੀ ਵਾਰੀ ਉਹ ਕਹਿੰਦੇ ਧੋ ਕੇ ਇਹਨਾਂ ਨੂੰ ਚੱਕੀ 'ਤੇ ਭੇਜਿਆ ਕਰੋ। ਤੇ ਤੁਸੀਂ ਜੇ ਤੁਸੀਂ ਮੇਰੇ ਚੈਨਲ ਤੇ ਪਹਿਲੀ ਵਾਰੀ ਆਏ ਹੋ ਤੇ ਪਹਿਲੀ ਵਾਰੀ ਵੀਡੀਓ ਦੇਖ ਰਹੇ ਹੋ ਤੇ ਚੈਨਲ ਨੂੰ ਸਸ ਵੀਡੀਓ ਨੂੰ ਲਾਈਕ ਕਰਨਾ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ। ਤੇ ਇੱਥੇ ਫਟਾਫਟ ਆਪਾਂ ਦਾਣੇ ਧੋ ਲੈਂਦੇ ਹਾਂ। ਤੇ ਫਿਰ ਅੱਜ ਆਪਾਂ ਜਾਣਾ ਸੀਗਾ, ਸਾਡੀ ਚਾਚੀ ਜੀ, ਚਾਚੀ ਸੱਸ ਆ ਮੇਰੀ, ਉਹਨਾਂ ਦੀ ਮੰਮੀ ਦੀ ਡੈਥ ਹੋ ਗਈ ਸੀ ਤੇ ਅੱਜ ਉਹਨਾਂ ਦੀ ਅੰਤਿਮ ਅਰਦਾਸ ਸੀਗੀ, ਭੋਗ ਸੀਗਾ ਤੇ ਉੱਧਰ ਨੂੰ ਜਾਣਾ ਸੀਗਾ। ਤੇ ਮੈਂ ਸੀਗਾ ਇਹ ਪਹਿਲਾਂ ਆਪਣੇ ਦਾਣੇ ਧੋ ਲੈਂਦੇ ਹਾਂ ਆਪਾਂ, ਦਾਣਿਆਂ ਦਾ ਕੰਮ ਖਤਮ ਕਰ ਲੈਂਦੇ ਹਾਂ, ਕਿਉਂਕਿ ਸਾਰਾ ਦਿਨ ਫਿਰ ਛੱਤ 'ਤੇ ਪਏ ਰਹਿਣਗੇ, ਸੁੱਕਦੇ ਰਹਿਣਗੇ, ਆਉਂਦਿਆਂ ਟਾਈਮ ਤੱਕ ਆਪਣੇ ਦਾਣੇ ਵੀ ਸੁੱਕ ਜਾਣਗੇ। ਪਹਿਲਾਂ ਤਾਂ ਨਾ ਕਾਫੀ ਬੱਦਲ ਜਿਹਾ ਆ ਗਿਆ ਸੀਗਾ, ਬਹੁਤ ਬੱਦਲ ਜਿਹਾ ਸੀਗਾ, ਐਂ ਲੱਗਦਾ ਸੀ ਜਿੱਦਾਂ ਨਾ ਹੁਣੇ ਹੀ ਬਾਰਿਸ਼ ਹੋ ਜੂਗੀ, ਪਰ ਇੰਨਾ ਹੈਗਾ ਬਾਅਦ ਵਿੱਚ ਨਾ ਧੁੱਪ ਨਿਕਲ ਆਈ ਸੀਗੀ। ਬਾਰਿਸ਼ ਹੁਣ ਨਾ, ਪਹਿਲਾਂ ਤਾਂ ਨਾ ਡੇਲੀ ਬਾਰਿਸ਼ ਆ ਜਾਂਦੀ ਸੀ, ਕਹਿੰਦੇ ਸੀ ਵੀ ਡੇਲੀ ਬਾਰਿਸ਼ ਆ ਜਾਂਦੀ ਆ, ਰੋਜ਼ ਹੀ ਆ ਜਾਂਦੀ ਆ, ਮਨ ਅੱਕਿਆ ਪਿਆ ਸੀਗਾ ਬਾਰਿਸ਼ ਤੋਂ। ਤੇ ਹੁਣ ਕਾਫੀ ਦਿਨਾਂ ਤੋਂ ਹੁਣ ਤਾਂ ਦਿਲ ਕਰਦਾ ਕਿ ਬਾਰਿਸ਼ ਇੱਕ ਵਾਰੀ ਹੋ ਹੀ ਜਾਵੇ, ਕਿਉਂਕਿ ਕਾਫੀ ਜ਼ਿਆਦਾ ਗਰਮੀ ਵੀ ਹੋ ਗਈ ਆ, ਇੱਕਦਮ ਜੇ ਜ਼ਿਆਦਾ ਹੀ ਗਰਮੀ ਪੈਣ ਲੱਗ ਗਈ ਆ। ਤੇ ਇਸੇ ਲਈ ਮਨ ਕੋਈ ਵੀ ਕੰਮ ਕਰਨ ਨੂੰ ਦਿਲ ਕਰਦਾ ਹੀ ਨਹੀਂ ਬਿਲਕੁਲ ਵੀ। ਤੇ ਇੱਥੇ ਨਾ ਛੱਤ 'ਤੇ ਆਪਾਂ ਪਹਿਲਾਂ ਤਾਂ ਮੈਂ ਸਾਰੇ ਝਾੜੂ ਲਗਾਇਆ ਸੀਗਾ, ਸਾਰੇ ਝਾੜੂ ਲਗਾ ਕੇ ਉਸ ਤੋਂ ਬਾਅਦ ਮੈਂ ਦਾਣੇ ਧੋਣ ਲੱਗੀ ਸੀਗੀ। ਤੇ ਥੱਲੇ ਤੁਹਾਨੂੰ ਪਤਾ ਸਾਰੀ ਆਪਣੀ ਜਗ੍ਹਾ ਛੱਤੀ ਹੋਈ ਆ ਵੀ ਬਿਲਕੁਲ ਵੀ ਕਿਤੇ ਜਗ੍ਹਾ ਨਹੀਂ ਹੈਗੀ ਕਿ ਕੰਮ ਕਰਨ ਵਾਸਤੇ ਇੱਦਾਂ ਦਾ ਵੀ ਦਾਣਿਆਂ ਦਾ ਕੰਮ ਹੋ ਗਿਆ। ਜਦੋਂ ਮੈਂ ਦਾਣਿਆਂ ਦਾ ਕੋਈ ਕੰਮ ਕਰਨਾ ਹੁੰਦਾ, ਮੈਂ ਛੱਤ 'ਤੇ ਹੀ ਦਾਣਿਆਂ ਨੂੰ ਧੋਂਦੀ ਹਾਂ, ਜਾਂ ਪੀਣ ਬਣਾਉਣਾ ਹੁੰਦਾ ਉਹ ਵੀ ਮੈਂ ਛੱਤ 'ਤੇ ਹੀ ਬਣਾ ਲੈਂਦੀ ਹਾਂ। ਤੇ ਕੱਪੜੇ ਵੀ ਆਪਣੇ ਜ਼ਿਆਦਾਤਰ ਤਾਂ ਆਪਾਂ ਛੱਤ 'ਤੇ ਹੀ ਸੁੱਕਣੇ ਪਾਉਂਦੇ ਹਾਂ, ਥੋੜ੍ਹੇ ਬਹੁਤੇ ਹੁੰਦੇ ਨੇ ਤੇ ਭਾਵੇਂ ਆਪਾਂ ਥੱਲੇ ਪਾ ਲਈਏ, ਵਰਨਾ ਛੱਤ 'ਤੇ ਹੀ ਸੁੱਕਣੇ, ਕਿਉਂਕਿ ਕੱਪੜੇ ਥੋੜ੍ਹੇ ਬਹੁਤੇ ਤਾਂ ਕਦੀ ਵੀ ਨਹੀਂ ਹੋਏ ਕਦੀ। ਵੈਸੇ ਯੂਨੀਫਾਰਮ ਸ਼ਾਮ ਟਾਈਮ ਬੱਚਿਆਂ ਦੀਆਂ ਤਿੰਨ ਹੁੰਦੀਆਂ ਨੇ, ਉਹ ਭਾਵੇਂ ਮੈਂ ਕਿਤੇ ਸ਼ਾਮ ਟਾਈਮ ਨੀਚੇ ਸੁੱਕਣੇ ਪਾ ਦੇਵਾਂ, ਵਰਨਾ ਮੈਂ ਸਾਰੇ ਕੱਪੜੇ ਛੱਤ 'ਤੇ ਸੁੱਕਣੇ ਪਾਉਣੇ, ਕਿਉਂਕਿ ਕੱਪੜੇ ਗਰਮੀ ਦੇ ਬਣ ਹੀ ਬਹੁਤ ਜ਼ਿਆਦਾ ਜਾਂਦੇ ਆ।
ਜੋ ਕਿ ਸੁਬਾਹ ਉਤਾਰੇ ਹੁੰਦੇ ਨੇ, ਫਿਰ ਦੁਪਹਿਰੇ ਫਿਰ ਅਤੇ ਸ਼ਾਮ ਦੇ ਫਿਰ ਤਿੰਨ ਤਿੰਨ ਟਾਈਮ ਬੱਚੇ ਨਹਾਉਂਦੇ ਨੇ, ਤਿੰਨ ਤਿੰਨ ਟਾਈਮ ਹੀ ਉਹਨਾਂ ਦੇ ਸੂਟ ਹੁੰਦੇ ਆ। ਅਤੇ ਤਿੰਨ ਫਿਰ ਮੈਂ ਜ਼ਿਆਦਾਤਰ ਨਾ ਯੂਨੀਫਾਰਮ ਮੈਂ ਸ਼ਾਮ ਨੂੰ ਧੋ ਲੈਂਦੀ ਹੁੰਦੀ ਹਾਂ ਬੱਚਿਆਂ ਦੀਆਂ, ਅਤੇ ਜਿਹੜੇ ਜ਼ਿਆਦਾ ਦੂਸਰੇ ਕੱਪੜੇ ਹੁੰਦੇ ਉਹ ਤਾਂ ਮੈਂ ਮਸ਼ੀਨ 'ਚ ਹੀ ਧੋਂਦੀ ਹਾਂ, ਕਿਉਂਕਿ ਇੰਨੇ ਜ਼ਿਆਦਾ ਕੱਪੜੇ ਫਿਰ ਹੱਥ 'ਤੇ ਧੋਣੇ ਬਹੁਤ ਜ਼ਿਆਦਾ ਮੁਸ਼ਕਿਲ ਹੋ ਜਾਂਦਾ ਵਾ। ਅਤੇ ਇੱਥੋਂ ਦੇਖੋ, ਮੈਨੂੰ ਤਿੰਨ ਤਿੰਨ ਚਾਰ ਚਾਰ ਵਾਰੀ ਇਹ ਦਾਣੇ ਸਾਫ਼ ਕਰਨੇ ਪਏ, ਬਹੁਤ ਹੀ ਜ਼ਿਆਦਾ ਮਿੱਟੀ ਹੋਈ ਪਈ ਸੀਗੀ, ਬਹੁਤ ਹੀ ਜ਼ਿਆਦਾ ਸੀਗੀ ਮਿੱਟੀ ਇਹਨਾਂ ਵਿੱਚ। ਅਤੇ ਪਾਣੀ ਨਾਲ ਇਹ ਹੁੰਦਾ ਨਾ, ਸਾਰੀ ਮਿੱਟੀ ਖੁਰ ਜਾਂਦੀ ਆ ਅਤੇ ਬਹੁਤ ਹੀ ਸੌਖਾ ਕੰਮ ਹੋ ਜਾਂਦਾ ਵਾ, ਅਤੇ ਵਰਨਾ ਜੇ ਆਪਾਂ ਉੱਦਾਂ ਇਹਨਾਂ ਨੂੰ ਸਾਫ਼ ਕਰਨ ਲੱਗੀਏ ਤਾਂ ਬਹੁਤ ਟਾਈਮ ਲੱਗ ਜਾਂਦਾ ਵਾ। ਅਤੇ ਇੱਥੇ ਮੈਨੂੰ ਟਾਈਮ ਵੀ ਇੰਨਾ ਨਹੀਂ ਸੀ ਜ਼ਿਆਦਾ ਲੱਗਿਆ, ਘੱਟੋ ਘੱਟ ਵੀ ਪੰਦਰਾਂ ਕੁ ਮਿੰਟ ਲੱਗੇ ਹੋਣੇ। ਪੰਦਰਾਂ ਮਿੰਟਾਂ ਦੇ ਵਿੱਚ ਮੈਂ ਸਾਰੇ ਦਾਣੇ ਧੋ ਕੇ ਸਾਫ਼ ਕਰ ਲਏ ਸੀਗੇ ਅਤੇ ਜਿਹੜਾ ਇੱਥੇ ਖਲਾਰਾ ਪਿਆ ਸੀ ਸਾਰਾ ਉਹ ਵੀ ਸਮੇਟ ਲਿਆ ਸੀਗਾ। ਅਤੇ ਦੇਖੋ ਜੀ, ਆਪਾਂ ਜੇ ਕੋਈ ਵੀ ਕੰਮ ਕਰਨ ਲੱਗਣੇ ਨਾ, ਟਾਈਮ ਕੋਈ ਵੀ ਨਹੀਂ ਲੱਗਦਾ ਹੈਗਾ ਗਾ। ਇਹ ਆਪਣੀ ਹੁੰਦੀ ਹੈ, ਸੋਚਣੀ ਹੁੰਦੀ ਹੈ ਕਿ ਜੇ ਆਪਾਂ ਸ਼ੁਰੂ ਕਰ ਲਾਂਗੇ ਤਾਂ ਕੰਮ ਨੂੰ, ਕਈ ਹੁੰਦਾ ਨਾ ਆਲਸ ਕਰ ਜਾਂਦੇ, ਮੈਂ ਤਾਂ ਬਿਲਕੁਲ ਵੀ ਆਲਸ ਨਹੀਂ ਕਰਦੀ। ਕੋਈ ਵੀ ਕੰਮ ਹੋਵੇ ਨਾ, ਮੈਂ ਫਟਾਫਟ ਸਾਰੇ ਕੰਮ ਕਰ ਲੈਂਦੀ ਹਾਂ, ਚਾਹੇ ਉਹ ਸਾਫ਼ ਸਫਾਈ ਦਾ ਕੰਮ ਹੋਵੇ, ਚਾਹੇ ਰੋਟੀ ਪਾਣੀ ਦਾ ਕੰਮ ਹੋਵੇ, ਚਾਹੇ ਬਾਹਰ ਖੇਤਾਂ ਦਾ ਕੰਮ ਹੋਵੇ, ਚਾਹੇ ਕੋਈ ਵੀ ਕੰਮ ਹੋਵੇ, ਮੈਂ ਕਦੀ ਵੀ ਆਲਸ ਨਹੀਂ ਕੀਤਾ, ਮੈਂ ਸਾਰੇ ਕੰਮ ਫਟਾਫਟ ਕਰ ਲੈਂਦੀ ਹਾਂ। ਅਤੇ ਮੈਨੂੰ ਕੋਈ ਵੀ ਕੰਮ ਕਰਨ ਲੱਗਿਆ ਕੋਈ ਸ਼ਰਮ ਨਹੀਂ ਆਉਂਦੀ ਜਾਂ ਕੋਈ ਸੰਗ ਨਹੀਂ ਆਉਂਦੀ। ਕਈ ਹੁੰਦੇ ਨੇ ਨਾ ਵੀ ਕੰਮ ਕਰਦੇ ਆ। ਵੈਸੇ ਮੈਨੂੰ ਨਾ ਇੱਕ ਦਿਨ ਕਮੈਂਟ ਆਇਆ ਸੀ ਕਿਸੇ ਭੈਣ ਦਾ, ਕਹਿੰਦੀ ਕਈ ਤਾਂ ਸੋਚਦੇ ਰਹਿੰਦੇ ਨੇ ਕਿ ਅਸੀਂ ਤਿਆਰ ਹੋਈਏ, ਵਧੀਆ ਕੱਪੜੇ ਪਾ ਕੇ ਫਿਰ ਕੈਮਰੇ ਦੇ ਸਾਹਮਣੇ ਆਉਣੇ ਆ, ਵਲੋਗ ਸ਼ੁਰੂ ਕਰਦੇ ਆ, ਜਾਂ ਕੋਈ ਇੱਦਾਂ ਹੋਵੇ, ਕੋਈ ਵੀਡੀਓ ਬਣਾਉਣੀ ਹੋਵੇ, ਬਟ ਮੈਨੂੰ ਇੱਦਾਂ ਦਾ ਕੋਈ ਵੀ ਨਹੀਂ ਹੁੰਦਾ। ਮੈਨੂੰ ਇਹ ਹੁੰਦਾ ਕਿ ਜਦੋਂ ਕੋਈ ਇੱਦਾਂ ਮੈਰਿਜ 'ਤੇ ਜਾਣਾ ਹੋਵੇ, ਕੋਈ ਪ੍ਰੋਗਰਾਮ ਹੋਵੇ, ਉੱਥੇ ਮੈਨੂੰ ਹੁੰਦਾ ਕਿ ਮੈਂ ਰੈਡੀ ਸ਼ੈਡੀ ਹੋ ਕੇ ਜਾਵਾਂ, ਬਟ ਮੈਨੂੰ ਇੱਦਾਂ ਦਾ ਕੋਈ ਵੀ ਘਰੇ ਨਹੀਂ ਹੁੰਦਾ ਕਿ ਮੈਂ ਤਿਆਰ ਸ਼ਿਆਰ ਹੋਵਾਂ। ਮੈਨੂੰ ਤਾਂ ਗਰਮੀ ਦੇ ਵਿੱਚ ਤਿਆਰ ਹੋਣਾ ਨਾ ਬਹੁਤ ਜ਼ਿਆਦਾ ਔਖਾ ਲੱਗਦਾ ਵਾ। ਅਤੇ ਦੂਸਰਾ ਮੈਨੂੰ ਕਹਿ ਰਹੀ ਸੀ ਉਸ ਦਿਨ ਕੋਈ ਭੈਣ ਕਹਿ ਰਹੀ ਸੀ, ਕਮੈਂਟ ਕਰ ਰਹੀ, ਕਹਿੰਦੇ ਦੀਦੀ ਤੁਸੀਂ ਨਾ ਪੋਨੀ ਬਹੁਤ ਘੱਟ ਕਰਦੇ ਹੋ, ਅੱਜ ਕੱਲ੍ਹ ਟਰੈਂਡ ਚੱਲਿਆ ਸਾਰੇ ਪੋਨੀ ਕਰਦੇ ਜ਼ਿਆਦਾਤਰ ਜਾਂ ਵਾਲ ਖੁੱਲ੍ਹੇ ਰੱਖਦੇ ਆ। ਭੈਣੇ, ਮੈਨੂੰ ਤਾਂ ਗਰਮੀ ਦੇ ਵਿੱਚ ਨਾ ਬਿਲਕੁਲ ਪੁੱਛੋ ਨਾ, ਮੈਂ ਸਰ ਪੋਨੀਆਂ ਪੋਨੀ ਕਰਦੀ ਜ਼ਰੂਰ ਆ ਮੈਂ, ਤੁਸੀਂ ਮੇਰੀਆਂ ਪਿਛਲੀਆਂ ਵੀਡੀਓ ਦੇਖ ਸਕਦੇ ਹੋ, ਜੋ ਕਿ ਸਰਦੀ ਦੇ ਵਿੱਚ, ਸ਼ਾਇਦ ਸਰਦੀ ਦੇ ਵਿੱਚ ਜ਼ਿਆਦਾਤਰ, ਗਰਮੀ ਦੇ ਵਿੱਚ ਤਾਂ ਬਿਲਕੁਲ ਵੀ ਤੁਹਾਨੂੰ ਪਤਾ ਕਿ ਇੰਨੀ ਜ਼ਿਆਦਾ ਗਰਮੀ ਹੁੰਦੀ ਹੈ, ਕਿਤੇ ਮਾੜੇ ਜਿਹੇ ਵਾਲ ਵੀ ਖਿਲਰੇ ਹੋਣ ਨਾ ਤਾਂ ਇੰਨੇ ਜ਼ਿਆਦਾ ਵੱਢਦੇ ਨਾ, ਮੈਨੂੰ ਪੁੱਛੋ ਹੀ ਨਾ। ਗਰਮੀ ਦੇ ਵਿੱਚ ਮੈਂ ਕਦੀ ਵੀ ਪੋਨੀ ਨਹੀਂ ਕੀਤੀ ਅਤੇ ਆਪਾਂ ਜੂੜਾ ਕਰਕੇ ਹੀ ਰੱਖਦੇ ਹੁੰਦੇ ਹਾਂ। ਗਰਮੀ ਦੇ ਵਿੱਚ ਤਾਂ ਬਹੁਤ ਜ਼ਿਆਦਾ ਦਿੱਕਤ ਹੋ ਜਾਂਦੀ, ਇੰਨੀ ਜ਼ਿਆਦਾ ਗਰਮੀ ਲੱਗਦੀ ਨਾ, ਪੁੱਛੋ ਹੀ ਨਾ। ਅਤੇ ਜੇ ਕੋਈ ਇੱਦਾਂ ਦੀ ਕੋਈ ਖਾਸ ਆਪਾਂ ਨੂੰ ਕੋਈ ਮੈਰਿਜ ਆ, ਜੇ ਕੋਈ ਇੱਦਾਂ ਦੀ ਖਾਸ ਜੇ ਕਿਤੇ ਨਿੱਕ ਦੇ ਜਾਣਾ ਵਾ ਰਿਸ਼ਤੇਦਾਰੀ ਦੇ ਵਿੱਚ, ਆਪਾਂ ਨੂੰ ਕੋਈ ਪ੍ਰੋਗਰਾਮ ਆ, ਉੱਥੇ ਮੈਂ ਆਪਣਾ ਵਾਲ ਖੁੱਲ੍ਹੇ ਛੱਡ ਕੇ ਅਤੇ ਕਲਚਰ ਵਗੈਰਾ ਲਗਾ ਲੈਂਦੀ ਹਾਂ, ਵਰਨਾ ਤਾਂ ਮੈਂ ਕਿਤੇ ਕੋਈ ਪ੍ਰੋਗਰਾਮ ਹੁੰਦਾ ਤਾਂ ਪੋਨੀ ਜ਼ਿਆਦਾ ਕਰਕੇ ਜਾਂਦੀ ਹਾਂ। ਅਤੇ ਹਾਂ, ਮੈਨੂੰ ਘਰ ਵਿੱਚ ਤਿਆਰ ਹੋਣਾ ਵਧੀਆ ਨਹੀਂ ਲੱਗਦਾ। ਮੈਨੂੰ ਘਰ ਵਿੱਚ ਇਹ ਹੁੰਦਾ ਕਿ ਮੈਂ ਬਿਲਕੁਲ ਸਿੰਪਲ ਰਵਾਂ, ਬਿਲਕੁਲ ਸਿੰਪਲ ਸਾਦੀ ਬਣ ਕੇ ਰਵਾਂ। ਮੈਨੂੰ ਘਰੇ ਤਿਆਰ ਹੋਣਾ ਬਿਲਕੁਲ ਵੀ ਵਧੀਆ ਨਹੀਂ ਲੱਗਦਾ। ਇਸੇ ਲਈ ਮੈਨੂੰ ਨਾ ਨਾ ਤਾਂ ਮੈਨੂੰ ਘਰੇ ਮੇਕਅਪ ਕਰਨਾ ਵਧੀਆ ਲੱਗਦਾ, ਨਾ ਲਿਪਸਟਿਕ ਤੱਕ ਲਾਉਣੀ ਵੀ ਨਹੀਂ ਵਧੀਆ ਲੱਗਦੀ ਮੈਨੂੰ ਘਰ ਦੇ ਵਿੱਚ। ਮੈਂ ਇੱਦਾਂ ਹੀ ਘਰੇ ਸਿੰਪਲ ਹੀ ਰਹਿੰਦੀ। ਤੁਸੀਂ ਮੇਰੇ ਸ਼ੁਰੂ ਤੋਂ ਲੈ ਕੇ ਹੀ ਵਲੋਗ ਦੇਖ ਰਹੇ ਹੋ, ਮੈਂ ਇੱਦਾਂ ਸਿੰਪਲ। ਮੈਨੂੰ ਸਾਰੇ ਵੈਸੇ ਮੇਰੇ ਹਸਬੈਂਡ ਵੀ ਮੈਨੂੰ ਜ਼ਿਆਦਾਤਰ ਕਹਿਣਗੇ ਤੂੰ ਸਿੰਪਲ ਬਹੁਤ ਵਧੀਆ ਲੱਗਦੀ ਆ, ਅਤੇ ਇਸੇ ਲਈ ਮੈਂ ਜ਼ਿਆਦਾਤਰ ਸਿੰਪਲ ਹੀ ਰਹਿੰਦੀ ਹਾਂ। ਅਤੇ ਦੇਖੋ ਜੀ, ਜਿਹਦੇ ਨਾਲ ਆਪਾਂ ਜ਼ਿੰਦਗੀ ਕੱਢਣੀ ਹੈ, ਜਦੋਂ ਉਹ ਹੀ ਕਹਿ ਰਹੇ ਨੇ ਤੁਸੀਂ ਜਿੱਦਾਂ ਦੇ ਹੋ ਮੈਨੂੰ ਉੱਦਾਂ ਦਾ ਹੀ ਵਧੀਆ ਲੱਗਦੀ ਆ, ਅਤੇ ਫਿਰ ਆਪਾਂ ਹੋਰ ਕਿਸੇ ਬਾਰੇ ਸੋਚ ਹੀ ਨਹੀਂ ਸਕਦੇ, ਠੀਕ ਹੈ ਨਾ। ਅਤੇ ਦੇਖੋ ਇੱਥੇ ਆਪਾਂ ਦਾਣੇ ਸਾਰੇ ਧੋ ਲਏ ਸੀਗੇ, ਆਪਣੇ ਦਾਣੇ ਧੁੱਪ ਗਏ ਸੀਗੇ ਸਾਰੇ। ਅਤੇ ਜੋ ਆਪਣਾ ਇੱਥੇ ਖਲਾਰਾ ਜਿਹਾ ਪਿਆ ਸੀ ਨਾ, ਉਹ ਵੀ ਮੈਂ ਮੰਮੀ ਨੂੰ ਆਵਾਜ਼ ਲਗਾ ਦਿੱਤੀ ਸੀ, ਮੰਮੀ ਜੀ ਤੁਸੀਂ ਮੋਟਰ ਬੰਦ ਕਰ ਦਿਓ, ਕਿਉਂਕਿ ਮੰਮੀ ਨੀਚੇ ਹੈਗੇ ਸੀਗੇ, ਉਹ ਆਪਣਾ ਨਹਾ ਰਹੇ ਸੀਗੇ ਬਾਥਰੂਮ 'ਚੋਂ। ਸਾਡੀ ਨਾ ਬਾਥਰੂਮ ਦੇ ਵਿੱਚ ਹੀ ਇਹਦਾ ਬਟਨ ਵਗੈਰਾ ਲਗਾਇਆ ਹੋਇਆ ਮੋਟਰ ਦਾ, ਅਤੇ ਮੈਂ ਮੰਮੀ ਨੂੰ ਆਵਾਜ਼ ਲਗਾ ਦਿੱਤੀ ਸੀ। ਮੰਮੀ ਨੂੰ ਬੋਲਿਆ ਸੀ ਕਿ ਮੋਟਰ ਬੰਦ ਕਰ ਦਿਓ, ਅਤੇ ਮੇਰਾ ਕਿਉਂਕਿ ਪਾਣੀ ਵਾਲਾ ਸਾਰਾ ਕੰਮ ਖਤਮ ਹੋ ਚੁੱਕਿਆ ਸੀਗਾ। ਅਤੇ ਇੱਥੇ ਸਾਰੀ ਆਪਾਂ ਜਗ੍ਹਾ ਧੋ ਕੇ ਨਾ, ਜਿੱਥੇ ਆਪਣੇ ਦਾਣੇ 'ਚ ਖਿਲਰੇ, ਫਿਰ ਉਸ ਤੋਂ ਬਾਅਦ ਨਾ ਮੈਂ ਟੈਂਕੀ 'ਤੇ ਵੀ ਪਾਣੀ ਮਾਰ ਦਿੱਤਾ ਸੀਗਾ, ਕਿਉਂਕਿ ਟੈਂਕੀ ਵੀ ਵਾਈਟ ਕਲਰ ਦੀ ਆ, ਕਾਫੀ ਜ਼ਿਆਦਾ ਘੱਟਾ ਜਿਹਾ ਸੀਗਾ ਟੈਂਕੀ ਦੇ ਉੱਪਰ, ਅਤੇ ਇਹਦੇ 'ਤੇ ਵੀ ਮੈਂ ਪਾਣੀ ਮਾਰਤਾ ਸੀ। ਲੱਗਦੇ ਹੱਥ ਇਹਨੂੰ ਵੀ ਸਾਫ਼ ਹੀ ਕਰ ਦਿੱਤਾ ਸੀ। ਮੈਂ ਕਿਹਾ ਚਲੋ ਹੁਣ ਤਾਂ ਖਲਾਰਾ ਜਿਹਾ ਪਿਆ ਹੀ ਹੋਇਆ, ਆਪਾਂ ਲੱਗੇ ਹੀ ਹੋਏ ਆ, ਅਤੇ ਚਲ ਨਾਲ ਲੱਗਮਾ ਆਪਾਂ ਇਹਦੇ 'ਤੇ ਵੀ ਪਾਣੀ ਮਾਰ ਦਿੰਦੇ ਹਾਂ। ਲਓ ਜੀ, ਇੱਥੇ ਆਪਣੇ ਦਾਣੇ ਧੁੱਪ ਗਏ ਸੀਗੇ, ਆਪਣਾ ਸਾਰਾ ਇੱਧਰ ਦਾ ਕੰਮ ਖਤਮ ਹੋ ਗਿਆ ਸੀਗਾ। ਅਤੇ ਹੁਣ ਆਪਾਂ ਦਾਣਿਆਂ ਵਿੱਚ ਹੱਥ ਮਾਰ ਦਿੰਦੇ ਹਾਂ ਚੰਗੀ ਤਰ੍ਹਾਂ। ਦਾਣੇ ਆਪਣੇ ਸਾਰਾ ਦਿਨ ਸੁੱਕਦੇ ਰਹਿਣਗੇ ਅਤੇ ਆਪਾਂ ਵੀ ਜਾ ਆਉਣੇ ਆ। ਅਤੇ ਹੁਣ ਆਪਾਂ ਫਟਾਫਟ ਜਾ ਕੇ ਆਪਣਾ ਨਹਾ ਧੋ ਕੇ ਰੈਡੀ ਹੋ ਜਾਂਦੇ ਹਾਂ। ਰੈਡੀ ਹੋ ਕੇ ਅਤੇ ਫਿਰ ਆਪਾਂ ਜਾਣਾ ਸੀਗਾ, ਤੁਹਾਨੂੰ ਦੱਸ ਰਹੇ ਸੀਗੇ ਆਪਾਂ ਭੋਗ 'ਤੇ ਜਾਣਾ ਸੀਗਾ। ਅਤੇ ਰੋਟੀ ਮੈਂ ਖਾਧੀ ਨਹੀਂ ਸੀ, ਕਿਉਂਕਿ ਇਹ ਹੁੰਦਾ ਕਿ ਮੈਂ ਸੋਚ ਰਹੀ ਸੀ ਆਪਾਂ ਲੰਗਰ ਹੀ ਛਕ ਲਵਾਂਗੇ। ਰੋਟੀ ਬਣੀ ਪਈ ਸੀ ਪਰ ਮੇਰਾ ਮਨ ਹੀ ਨਹੀਂ ਸੀ ਕਰ ਰਿਹਾ, ਕਿਉਂਕਿ ਮੈਂ ਸੁਬਾਹ ਬੱਚਿਆਂ ਦੇ ਨਾਲ, ਬੱਚਿਆਂ ਨੇ ਸੈਂਡਵਿਚ ਖਾਧਾ ਸੀਗਾ, ਬੱਚਿਆਂ ਦੇ ਨਾਲ ਮੈਂ ਇੱਕ ਸੈਂਡਵਿਚ ਖਾ ਲਿਆ ਸੀਗਾ। ਅਤੇ ਇੱਥੇ ਆਪਾਂ ਦਾਣਿਆਂ ਨੂੰ ਖਿਲਾਰ ਦਿੱਤਾ ਸੀ ਚੰਗੀ ਤਰ੍ਹਾਂ। ਆਪਾਂ ਹੁਣ ਜਾਵਾਂਗੇ ਥੱਲੇ, ਨਹਾ ਧੋ ਕੇ ਆਪਣਾ ਰੈਡੀ ਸ਼ੈਡੀ ਹੋ ਕੇ ਤੇ ਚੱਲਦੇ ਹਾਂ ਆਪਾਂ। ਟਾਈਮ ਹੋ ਗਿਆ ਵਾ ਤੇ ਆਪਾਂ ਚੱਲੇ ਸੀਗੇ ਕਿਤੇ, ਜਾਣੀ ਕਿ ਸਾਡੀ ਚਾਚੀ ਜੀ, ਉਹਨਾਂ ਦੀ ਮੰਮੀ ਜੀ ਹੋ ਗਏ ਸੀਗੇ, ਡੈਥ ਹੋ ਗਈ ਸੀਗੀ ਉਹਨਾਂ ਦੀ, ਤੇ ਅੱਜ ਉਹਨਾਂ ਦੀ ਅੰਤਮ ਅਰਦਾਸ ਆ, ਤੇ ਆਪਾਂ ਉੱਥੇ ਚੱਲੇ ਗਏ ਸੀਗੇ ਸ਼ਾਮਿਲ ਹੋਣ ਵਾਸਤੇ ਅੰਤਮ ਅਰਦਾਸ ਵਿੱਚ। ਤੇ ਮੇਰੀ ਦੀਦੀ ਆ ਰਸਤੇ 'ਚ, ਮੇਰੀ ਨਨਾਣ ਰਹਿੰਦੀ ਆ, ਤੇ ਉਹਨਾਂ ਨੇ ਵੀ ਜਾਣਾ, ਤੇ ਆਪਾਂ ਉਹਨਾਂ ਵਾਸਤੇ ਲੈ ਕੇ ਚੱਲੇ ਸੀ ਨਾਲ ਤਾਂ ਤਾਜ਼ਾ ਤਾਜ਼ਾ ਸਬਜ਼ੀਆਂ। ਤੇ ਚਲੋ ਆ ਕੇ ਤੁਹਾਨੂੰ ਮਿਲਦੇ ਆ ਆਪਾਂ। ਲੋਕ ਲਾਈਏ, ਸਰਦਾਰ ਜੀ ਵੇਟ ਕਰਦੇ ਨੇ। ਮੈਂ ਇਹ ਚਵਾਰਾ ਕੱਲ ਦਾ ਇੱਥੇ ਹੀ ਬੈਠਾ ਹੋਇਆ। ਸਬਜ਼ੀ ਰੱਖ।
ਚਲੋ। ਤੇ ਲਓ ਜੀ, ਇੱਥੇ ਆਪਾਂ ਚੱਲੇ ਸੀਗੇ। ਟਾਈਮ ਇੱਥੇ ਨਾ ਕਾਫੀ ਹੋ ਗਿਆ ਸੀਗਾ, ਗਿਆਰਾਂ ਵੱਜ ਚੁੱਕੇ ਸੀਗੇ। ਰੈਡੀ ਹੁੰਦਿਆਂ ਨੂੰ ਟਾਈਮ ਲੱਗ ਹੀ ਜਾਂਦਾ ਵਾ ਕੋਈ ਵੀ। ਪਹਿਲਾਂ ਤਾਂ ਤੁਹਾਨੂੰ ਪਤਾ ਸਾਰੇ ਘਰ ਦੇ ਕੰਮ ਕਰਨੇ, ਫਿਰ ਕਾਫੀ ਕੰਮ ਵੀ ਬਣ ਜਾਂਦੇ ਆ। ਤੇ ਇੱਥੇ ਮੈਂ ਤੇ ਡੈਡੀ ਜੀ ਤੇ ਮੇਰੇ ਹਸਬੈਂਡ, ਅਸੀਂ ਤਿੰਨੋਂ ਹੀ ਚੱਲੇ ਸੀਗੇ, ਕਿਉਂਕਿ ਮੰਮੀ ਸਾਡੇ ਪਹਿਲਾਂ ਹੋ ਆਏ ਸੀਗੇ। ਤੇ ਇੱਥੇ ਆਪਾਂ ਦੀਦੀ ਕੋਲ ਵੀ ਜਾਣਾ ਸੀਗਾ, ਰਸਤੇ 'ਚ ਸਾਡੇ ਦੀਦੀ ਜੀ ਰਹਿੰਦੇ ਆ, ਤੇ ਉਹਨਾਂ ਕੋਲ ਹੋ ਕੇ ਤੇ ਆਪਾਂ ਫਿਰ ਚੱਲਾਂਗੇ। ਤੇ ਇੱਥੇ ਪਹੁੰਚ ਚੁੱਕੇ ਸੀ ਆਪਾਂ ਦੀਦੀ ਘਰੇ। ਚਲੋ ਜੀ, ਮਿਲਦੇ ਆ ਨੈਕਸਟ ਡੇ, ਬਾਏ ਬਾਏ।
ਹਲੋ ਸਬਜ਼ੀ। ਸਤਿ ਸ਼੍ਰੀ ਅਕਾਲ ਮਾਸੀ। ਸਤਿ ਸ਼੍ਰੀ ਅਕਾਲ।